ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੀਰ ਤੇ ਪੂੜੇ ਬਣਾਵਾਂਗੇ, ਗੁੜ ਵਾਲੇ ਪੂੜੇ ਬਣਾਵਾਂਗੇ ਤੇ ਖੀਰ ਆਪਾਂ ਖੰਡ ਵਾਲੀ ਬਣਾਵਾਂਗੇ। ਤੇ ਗੁੜ ਨੂੰ ਆਪਾਂ ਭੰਨਾਂਗੇ, ਪਹਿਲਾਂ ਤੋੜਾਂਗੇ, ਤੋੜ ਕੇ ਭਿਓਵਾਂਗੇ ਕਿ ਛੇਤੀ ਭਿੱਜ ਜਾਂਦਾ, ਨਾਲੇ ਗਰਮ ਕਰਾਂਗੇ ਫਿਰ ਥੋੜਾ ਜਿਹਾ। ਪਾਈਆ ਗੁੜ ਹੈਗਾ। ਹੁਣ ਆਪਾਂ ਇਹ 'ਚ ਪਾਣੀ ਪਾ ਦਿਆਂਗੇ, ਫਿਰ ਆਪਾਂ ਗਰਮ ਕਰਾਂਗੇ। ਗਰਮ ਕਰਕੇ ਫਿਰ ਤੁਹਾਨੂੰ ਦਿਖਾਵਾਂਗੇ। ਉਹ ਆਪਾਂ ਗੁੜ ਬਈ ਗਰਮ ਕਰ ਲਿਆ ਤੇ ਹੁਣ ਆਪਾਂ ਇਹਨੂੰ ਕਿਰਾ ਰੱਖ ਦਿਆਂਗੇ ਤੇ ਮਾੜਾ ਮੋਟਾ ਜਿਹੜੇ ਵਿੱਚ ਥੱਲੇ ਡਲੀਆਂ ਖੁਰ ਜਾਣਗੀਆਂ, ਗਰਮ ਕਰਕੇ ਰੱਖਿਆ ਤੇ ਉੱਤੋਂ ਢੱਕ ਕੇ ਰੱਖ ਦਿਆਂਗੇ। ਤੇ ਫਿਰ ਪਹਿਲਾਂ ਆਪਾਂ ਖੀਰ ਬਣਾਵਾਂਗੇ। ਲਓ, 100 ਗ੍ਰਾਮ ਚੌਲ ਹੈਗੇ ਤੇ ਆਪਾਂ ਪਾਣੀ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਏ ਦੋ ਤਿੰਨ ਚਾਰ ਵਾਰਾਂ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਪਤੀਲਾ ਧਰਾਂਗੇ। ਅੱਜ ਮੀਂਹ ਪਿਆ ਹੋਇਆ ਤਾਂ ਆਪਾਂ ਖੀਰ ਪੂੜੇ ਬਣਾਉਣੇ ਆ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਕਿੱਥੇ ਕਿੱਥੇ ਮੀਂਹ ਪਿਆ। ਤੇ ਤੁਸੀਂ ਨਾਲੇ ਆਖਿਆ ਸੀ ਵੀ ਖੀਰ ਪੂੜੇ ਬਣਾ ਕੇ ਦਿਖਾਓ, ਕਈ ਜਣਿਆਂ ਨੇ ਕਮੈਂਟ ਕੀਤੇ ਸੀਗੇ। ਤੇ ਆਪਾਂ ਹੁਣ ਥੋੜਾ ਜਿਹਾ ਪਹਿਲਾਂ ਪਾਣੀ ਪਾਵਾਂਗੇ ਵਿੱਚ ਚੌਲ ਰਿੰਨਣ ਵਾਸਤੇ, ਉੱਤੋਂ ਢੱਕ ਦਿਆਂਗੇ। ਜਦੋਂ ਗਰਮ ਪਾਣੀ ਹੋ ਗਿਆ, ਰਿੱਝਣ ਲੱਗ ਗਿਆ, ਉਦੋਂ ਬਾਅਦ 'ਚ ਚੌਲ ਪਾ ਦਿਆਂਗੇ। ਲਓ, ਆਪਣਾ ਪਾਣੀ ਰਿੱਝਣ ਲੱਗ ਗਿਆ ਤੇ ਆਪਾਂ ਚੌਲ ਪਾਵਾਂਗੇ। ਜਦੋਂ ਪਾਣੀ ਸੁੱਕ ਗਿਆ, ਚੌਲ ਰਿੱਝ ਕੇ, ਫਿਰ ਆਪਾਂ ਦੁੱਧ ਪਾਵਾਂਗੇ।
ਤੋਂ ਢੱਕ ਦਿਆਂਗੇ। ਲਓ, ਹੁਣ ਪਾਣੀ ਸੁੱਕ ਗਿਆ ਚੌਲਾਂ ਦਾ ਤੇ ਆਪਾਂ ਚੌਲ ਥੋੜੇ ਮਾੜੇ ਮੋਟੇ ਪੋਲੇ ਹੋ ਗਏ ਆ ਤੇ ਆਪਾਂ ਹੁਣ ਦੁੱਧ ਪਾ ਦਿਆਂਗੇ। ਵੇਖ ਕੇ ਪਾਵਾਂਗੇ ਆਪਾਂ, ਦੁੱਧ ਜ਼ਿਆਦੇ ਹੈ, ਥੋੜਾ ਹੀ ਰੱਖਾਂਗੇ ਵਿੱਚੋਂ। ਬਸ ਇੰਨਾ ਕੁ ਪਾਵਾਂਗੇ ਆਪਾਂ, ਕੁਛ ਰੱਖ ਲਿਆ ਵਿੱਚੋਂ। ਕਿਲੋ ਦੁੱਧ ਸੀ, ਕੁਛ ਆਪਾਂ ਰੱਖ ਲਿਆ, ਜ਼ਿਆਦੇ ਹੈ ਵੀ ਚੌਲ ਆਪਣੇ ਘੱਟ ਹੈ ਤੇ ਤਾਂ ਕਰਕੇ ਵੀ ਆਪਾਂ ਰੱਖ ਲਿਆ। ਤੋਂ ਢੱਕ ਦਿਆਂਗੇ, ਜੋ ਰੇਜੇ ਪੈ ਗਏ ਫਿਰ ਆਪਾਂ ਕੜਛੀ ਮਾਰਾਂਗੇ। ਲਓ, ਆਪਣੇ ਚੌਲ ਰੇਜੇ ਪੈ ਗਏ ਹੈ ਤੇ ਹੌਲੀ ਹੌਲੀ ਰਿੱਝਣਗੇ, 10 ਕੁ ਮਿੰਟ ਲੱਗਣਗੇ, 10-12 ਮਿੰਟ, ਤੇ ਫਿਰ ਆਪਾਂ ਵੇਖੀਏ ਇਹਨੂੰ ਦੂਜਾ ਸਮਾਨ ਬਾਕੀ ਦਾ ਪਾਵਾਂਗੇ। ਲਓ ਸੀ, 7 ਮਿੰਟ ਹੋ ਗਏ ਚੌਲ ਪਾਇਆ ਨੂੰ ਤੇ ਚੌਲ ਹੁਣ ਆਪਾਂ ਨੂੰ ਬਣੀ ਜਾਂਦੇ ਤੇ ਆਪਾਂ ਹੁਣ ਦਾਖਾਂ ਤੇ ਇਲਾਇਚੀਆਂ ਤੇ ਲੌਂਗ ਪਾਵਾਂਗੇ। ਆ ਦਾਖਾਂ ਲੌਂਗ ਆਪਾਂ ਤੋੜ ਕੇ ਪਾਵਾਂਗੇ, ਇਲਾਇਚੀਆਂ ਵੀ ਤੋੜ ਕੇ ਪਾਵਾਂਗੇ। 6-7 ਮਿੰਟ ਚੌਲ ਦੁੱਧ ਪਾਏ ਨੂੰ ਹੋ ਗਏ ਆ। ਭੁੱਲ ਕੇ ਕਹਿ ਬੈਠੀ ਵੀ ਚੌਲ ਪਾਏ ਸੀਗੇ ਤੇ ਪਾਇਆ ਦੁੱਧ ਸੀਗਾ। 6-7 ਮਿੰਟ ਹੋ ਗਏ, ਇੱਕ ਗੱਲ ਭੁੱਲ ਜਾਂਦੇ ਆ। ਤੇ ਹੁਣ ਆਪਾਂ 2-3 ਮਿੰਟਾਂ ਨੂੰ ਖੰਡ ਪਾਵਾਂਗੇ। ਲਓ, ਹੁਣ ਆਪਾਂ ਖੰਡ ਪਾਵਾਂਗੇ। ਖੀਰ ਆਪਣੀ ਬਹੁਤ ਵਧੀਆ ਰਿੱਝ ਗਈ ਤੇ ਆਪਾਂ ਖੰਡ ਪਾਵਾਂਗੇ ਤੇ 2 ਕੁ ਮਿੰਟ ਸੇਕ ਲਵਾਵਾਂਗੇ ਤੇ ਫਿਰ ਆਪਾਂ ਲਾਹ ਲਾਂਗੇ। ਖੀਰ ਬਹੁਤ ਵਧੀਆ ਬਣੀ ਹੈ, ਦੇਖੋ ਕਿੱਡੀ ਵਧੀਆ ਬਣੀ ਹੈ। ਬਸ ਆ ਖੰਡ ਨੂੰ ਰੇਝਾ ਪੈ ਗਿਆ ਜਦੋਂ ਤੇ ਫਿਰ ਆਪਾਂ ਲਾਹ ਲਾਂਗੇ, ਉੱਤੋਂ ਢੱਕ ਕੇ ਰੱਖ ਦਿਆਂਗੇ। ਹੁਣ ਆਪਾਂ ਲਾਵਾਂਗੇ, ਬਹੁਤ ਵਧੀਆ ਬਣੀ ਹੈ ਖੀਰ। ਹੁਣ ਆਪਾਂ ਪੂੜਿਆਂ ਦੀ ਤਿਆਰੀ ਕਰਾਂਗੇ, ਆਟਾ ਗੁੰਨਾਂਗੇ। ਕੌਲੀ ਵੱਡੀ ਆਟੇ ਦੀ ਹੈਗੀ ਤੇ ਗੁੜ ਆਪਣਾ ਖੁਰ ਗਿਆ ਸਾਰਾ ਤੇ ਆਪਾਂ ਪੁਣ ਕੇ ਪਾਵਾਂਗੇ। ਬਸ ਦੇਖ ਕੇ ਫੇਰ ਪਾਵਾਂਗੇ।
ਹੋਊਗਾ। ਲਓ, ਗੁੜ ਵਾਲਾ ਪਾਣੀ ਸਾਰਾ ਪੈ ਗਿਆ ਆਪਣਾ ਤੇ ਆਪਾਂ ਚੰਗੀ ਤਰ੍ਹਾਂ ਮਿਲਾ ਲਿਆ। ਤੇ ਹੁਣ ਆਪਾਂ ਤਵਾ ਧਰਾਂਗੇ ਤੇ ਪੂੜੇ ਬਣਾਵਾਂਗੇ। ਤਵਾ ਥੋੜ੍ਹਾ ਜਿਹਾ ਗਰਮ ਹੋ ਗਿਆ, ਫਿਰ ਆਪਾਂ ਤੇਲ ਤੇ ਲਾਵਾਂਗੇ, ਸਰ੍ਹੋਂ ਦੇ ਤੇਲ ਨਾਲ ਪਕਾਵਾਂਗੇ ਪੂੜੇ। ਲਓ, ਤਵਾ ਗਰਮ ਹੋ ਗਿਆ, ਹੁਣ ਆਪਾਂ ਤੇਲ ਲਾਵਾਂਗੇ।
ਭਾਈ ਸਤ ਪਦਾਰਥ ਭਉ ਸਤਿਗੁਰੂ ਤੁਮਾਰੋ। ਤਉ ਗੋਬਿੰਦ ਮਿਲੇ ਵਿਚਾਰੀਐ, ਜਿਸ ਗੁਰ ਪ੍ਰਸਾਦ। ਜਿਸ ਲਗਿਆ ਜੀਐ, ਸਭ ਪਾਈਐ ਕਾਰ। ਮਿਲ ਸਾਧੂ ਸੰਗ ਆਧਾਰ ਹੋਏ, ਗੁਰ ਜੀਵਨ ਰੂਪ ਪਾਰ ਜਾ ਤੈ ਨਾਨਕ ਕੈ ਸੁਣਿਐ ਸਭ ਜਨ ਸੱਚੇ ਸਰਦਾਰ।
ਹੁਣ ਆਪਾਂ ਪੂੜਾ ਪਾਵਾਂਗੇ।
ਗਉੜੀ ਮਹਲਾ ਪੰਜਵਾਂ। ਮੀਠੇ ਹਰ ਗੁਣ ਗਾਵੋ ਤੂੰ ਮੀਠੇ ਹਰ ਗੁਣ ਗਾਵੋ, ਜਿਥੇ ਤੁਠੀ ਰਖਿਆ ਅੰਦਰ ਖਾਲਸਾ। ਰਹਾਉ।
ਲਾਮੀ ਤੇਲ ਪਾਵਾਂਗੇ ਮਾੜਾ ਮਾੜਾ।
ਅੰਤਰ ਜਗ ਸਭ ਦਾ ਬਰਨਾ ਏਕ ਵਾਰ। ਪਾਰ ਬ੍ਰਹਮ ਅਰਾਧੀਐ ਸੇ ਰਚਨਾ ਰਾਮ ਬਣਾਈ।
ਆਏਂ ਆਏਂ ਕਰਕੇ ਆਪਾਂ ਸਾਰੇ ਬਣਾ ਲਾਂਗੇ। ਆਪਣਾ ਪੂੜਾ ਬਣ ਗਿਆ। ਤੇਲ ਹੋਰ ਲਾਵਾਂਗੇ, ਦੂਜਾ ਪਾਵਾਂਗੇ।
ਜਨ ਨਾਨਕ ਹਰਿ ਭਏ ਦਇਆਲਾ, ਤਾਂ ਸੰਗਤ ਬਲਿਆਈ। ਗਉੜੀ ਮਹਲਾ ਸਾਧੋ ਗੋਬਿੰਦ ਕੇ ਗੁਣ ਗਾਵੋ, ਨਾਨਕ
ਲਓ ਜੀ, ਖੀਰ ਪੂੜੇ ਆਪਣੇ ਬਣ ਗਏ ਆ।
ਹੁਣ ਖੀਰ ਪਾਵਾਂਗੇ।
ਇੱਕ ਵੱਡਾ ਬਣਿਆ, ਬਾਕੀ ਛੋਟੇ ਬਣੇ ਆ।
ਇੱਕ ਆਪਾਂ ਵੱਡਾ ਬਣਾ ਲਿਆ ਵੀ, ਨਾ ਤਾਂ ਦੋ ਬਣਦੇ ਸੀਗੇ ਤੇ ਉਹ ਵੱਡਾ ਬਣਾ ਲਿਆ ਆਪਾਂ।
ਆ ਜਾਓ ਜਿਹਨੇ ਜਿਹਨੇ ਖਾਣੇ ਆ।
ਦੇਖੋ ਆਪਣੇ ਖੀਰ ਪੂੜੇ ਵੇਖੋ ਬਣ ਗਏ, ਕਿੱਡੇ ਵਧੀਆ ਬਣੇ ਹੈਗੇ। ਵੇਖੋ ਪੂੜੇ ਕਿੱਡੇ ਵਧੀਆ ਬਣੇ ਆ, ਦੇਖੋ ਬਹੁਤ ਵਧੀਆ ਬਣੇ ਆ। ਨਾਲ ਖੀਰ। ਆਪਣੀ ਬਹੁਤ ਵਧੀਆ ਵੀਡੀਓ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।